ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Kala Dairy Farm Kotkapura ਦੇ ਵਿੱਚ, ਕਾਲਾ ਕੋਟਕਪੂਰਾ। ਅੱਜ ਆਪਣੇ ਕੋਲੇ ਇੱਕ ਛੋਟੀ ਕੱਟੀ ਸੇਲ ਲਈ ਆਈ ਆ। ਜੇ ਕਿਸੇ ਨੂੰ ਛੋਟੀ ਕੱਟੀ ਦੀ ਲੋੜ ਆ ਤਾਂ ਉਹ ਆਪਣੇ ਤੋਂ ਖਰੀਦ ਸਕਦਾ। ਬਹੁਤ ਹੀ ਵਧੀਆ ਕੱਟੀ ਹੈ, ਕਾਲੀ ਕੱਟੀ ਹੈ, ਕੱਲਾ ਕੱਲਾ ਥਣ ਲੱਗਿਆ, ਕੋਈ ਛਾਂਗ ਨਹੀਂ, ਕੋਈ ਫੋਟ ਨਹੀਂ, ਸਾਫ ਸਫਾਈ ਬਹੁਤ ਆ। ਚਲਾ ਦੇ ਲਿਆ, ਬਹੁਤ ਵਧੀਆ ਕੱਟੀ ਹੈ, ਰੱਖਣ ਵਾਲਾ ਬੱਚਾ, ਦਸ ਗਿਆਰਾਂ ਮਹੀਨਿਆਂ ਦਾ ਬੱਚਾ ਸਾਰਾ। ਲਿਆ, ਬਹੁਤ ਵਧੀਆ ਝੋਟੀ ਦਾ ਬੱਚਾ ਇਹ। ਜੇ ਕਿਸੇ ਨੂੰ ਲੋੜ ਆ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਥਣ ਦੇਖ ਲਓ, ਬਹੁਤ ਹੀ ਸਫਾਈ ਆ ਥਣਾਂ ਦੇ, ਪਿੱਠ ਪੁੱਠ ਬੜੀ ਹੈ ਕੱਟੀ ਦੀ, ਵਧੀਆ ਚੌੜੀ ਬਹੁਤ ਉੱਪਰੋਂ। ਚਲਾ ਦੇ। ਬੱਚਾ ਸਾਂਭਣ ਵਾਸਤੇ ਕਿਸੇ ਨੂੰ ਲੋੜ ਆ, ਰੱਖਣ ਵਾਸਤੇ, ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਆਪਣੇ ਫੋਨ ਨੰਬਰ ਤੇ। ਮੁੱਲ ਕਰਾਉਣਾ ਤੇ ਇਹਦਾ ਬਾਈ ਹਜ਼ਾਰ ਰੁਪਈਆ, ਵੀਹ ਹਜ਼ਾਰ ਰੁਪਈਆ ਦਾ ਬੱਚਾ ਆਪਾਂ ਦੇ ਦੇਵਾਂਗੇ ਬਸ, ਬਿਲਕੁਲ ਫਿਕਸ ਪ੍ਰਾਈਜ਼ ਹੈ ਇਹਦਾ। ਬੱਚਾ ਬਹੁਤ ਵਧੀਆ। ਬਹੁਤ ਪਿੱਠ ਪੁੱਠ ਹੈ ਬੱਚੇ ਦੀ। ਜੇ ਕਿਸੇ ਨੂੰ ਲੋੜ ਆ ਤਾਂ ਆਪਣੇ ਫੋਨ ਨੰਬਰ ਤੇ ਕੰਟੈਕਟ ਕਰ ਲੈ।